ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. Punjab ਦੀ ਵਿਧਾਨ ਸਭਾ ਦਾ ਬਜਟ ਸੈਸ਼ਨ ਚੱਲ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਸਦਨ ਵਿੱਚੋਂ ਗੈਰ ਹਾਜ਼ਰ ਨੇ। ਮਾਨਯੋਗ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਇਸ ਵੇਲੇ ਸੰਤ ਬਲਬੀਰ ਸਿੰਘ ਸੀਚੇਵਾਲ ਹੋਰਾਂ ਦੇ ਖਿਲਾਫ ਬਹੁਤ ਵੱਡੀਆਂ ਟਿੱਪਣੀਆਂ ਕਰਕੇ ਬਹੁਤ ਚਰਚਾ ਵਿੱਚ ਨੇ। ਪੂਰਾ ਸਦਨ ਗਰਮਾਇਆ ਹੋਇਆ ਹੈ ਤੇ ਆਖਰ ਮਾਮਲਾ ਕੀ ਹੈ, ਇਹ ਤੁਹਾਡੇ ਨਾਲ ਥੋੜ੍ਹਾ ਜਿਹਾ ਆਪਾਂ ਵਿਚਾਰ ਸਾਂਝਾ ਕਰੀਏ ਤੇ ਆਖਰ ਸੰਤ ਬਲਬੀਰ ਸਿੰਘ ਸੀਚੇਵਾਲ ਤੇ ਕਿੰਤੂ ਪਰੰਤੂ ਕਰਨ ਦੀ ਗੱਲ ਕਿਉਂ ਆਈ? ਮੁੱਖ ਰੂਪ ਵਿੱਚ ਦੋ ਤਿੰਨ ਘਟਨਾਵਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਉਹਨਾਂ ਨੇ ਬਜਟ ਪੇਸ਼ ਕੀਤਾ ਹੈ, ਜਿਹਦੇ ਵਿੱਚੋਂ ਪੰਜਾਬ ਦੇ ਛੱਪੜਾਂ ਦੀ ਸਫਾਈ ਵਾਸਤੇ ਕੁਝ ਨਾ ਕੁਝ ਬਜਟ ਰੱਖਿਆ ਗਿਆ ਹੈ ਤੇ ਪ੍ਰਤਾਪ ਸਿੰਘ ਬਾਜਵਾ ਕਿਉਂਕਿ ਵਿਰੋਧੀ ਧਿਰ ਦੇ ਨੇਤਾ ਨੇ ਤੇ ਇਸ ਵੇਲੇ ਉਸ ਦੌੜ ਵਿੱਚ ਨੇ ਜਿਨ੍ਹਾਂ ਨੇ ਪੰਜਾਬ ਦੇ ਆਉਣ ਵਾਲੇ ਮੁੱਖ ਮੰਤਰੀਆਂ ਦਾ ਭਵਿੱਖ ਆ ਜਿਹੜਾ ਤੈਅ ਕਰਨਾ ਹੈ, ਜਿਸ ਸ਼ਖਸੀਅਤ ਦਾ ਜਾਂ ਜਿਸ ਵੀ ਆਗੂ ਦਾ ਹੋਵੇ। ਪ੍ਰਤਾਪ ਸਿੰਘ ਬਾਜਵਾ ਵੱਲੋਂ ਬਲਬੀਰ ਸਿੰਘ ਸੀਚੇਵਾਲ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ ਹੈ? ਇਹ ਵੱਡਾ ਸਵਾਲ ਹੈ ਅੱਜ ਦਾ। ਜਦੋਂ ਅਸੀਂ ਸਮੁੱਚਤਾ ਵਿੱਚ ਇਸ ਸਾਰੇ ਨਜ਼ਰੀਏ ਨੂੰ ਵੇਖਣ ਦਾ ਯਤਨ ਕਰਦੇ ਹਾਂ ਤਾਂ ਸੰਤ ਬਲਬੀਰ ਸਿੰਘ ਸੀਚੇਵਾਲ ਦੀ ਸ਼ਖਸੀਅਤ ਤੇ ਝਾਤ ਮਾਰਦੇ ਹਾਂ। ਉਹਨਾਂ ਲੰਮੇ ਸਮੇਂ ਤੋਂ, ਕਿਉਂਕਿ ਇੱਕ ਵਿਸ਼ੇਸ਼ ਸੰਪਰਦਾ ਨਾਲ ਜੁੜੇ ਹੋਏ ਨੇ ਤੇ ਇੱਕ ਸਮਾਂ ਐਸਾ ਸੀ ਜਦੋਂ ਸੰਤ ਬਲਬੀਰ ਸਿੰਘ ਸੀਚੇਵਾਲ ਵੱਲੋਂ ਜਦੋਂ ਕਾਲੀ ਵੇਈ ਦਾ ਬਹੁਤ ਲੰਮਾ ਏਰੀਆ ਜਿਹੜਾ ਕਿ ਬਹੁਤ ਬੁਰੀ ਤਰ੍ਹਾਂ ਪ੍ਰਦੂਸ਼ਣ ਦੀ ਮਾਰ ਹੇਠ ਆਇਆ ਸੀ, ਉਹਨੂੰ ਸਫਾਈ ਕਰਕੇ ਉਸ ਨੂੰ ਬਹੁਤ ਲੰਮਾ ਇੱਕ ਤਰ੍ਹਾਂ ਨਾਲ ਯੁੱਧ ਲੜ ਕੇ ਉਹਨੂੰ ਸਫਾਈ ਕਰਵਾਈ ਤੇ ਉਹਨੂੰ ਪਾਣੀ ਨੂੰ ਵਰਤਣਯੋਗ ਵਰਤੋਂ ਵਿੱਚ ਲਿਆ ਕੇ ਇੱਕ ਵੱਡਾ ਉਪਰਾਲਾ ਉਹਨਾਂ ਕਾਰ ਸੇਵਾ ਰਾਹੀਂ ਕੀਤਾ ਸੀ। ਉਦੋਂ ਉਹ ਸੁਰਖੀਆਂ ਦੇ ਵਿੱਚ ਆਏ ਸਨ ਤੇ ਉਸ ਵੇਲੇ ਦੇ ਰਾਸ਼ਟਰਪਤੀ ਡਾਕਟਰ APJ Abdul Kalam ਉਹਨਾਂ ਦਾ ਇਹ ਸਾਰਾ ਜਿਹੜਾ ਕੰਮ ਸੀ ਉਹਨੂੰ ਵੇਖਣ ਵਾਸਤੇ ਆਏ ਸਨ। ਤੁਹਾਡੇ ਸਾਰਿਆਂ ਦੇ ਯਾਦ ਹੋਵੇਗਾ, ਇੱਕ ਵੇਰਾ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਮਾਨ ਹੋਰੀਂ ਉਹ ਸੰਤ ਬਲਬੀਰ ਸਿੰਘ ਸੀਚੇਵਾਲ ਵੱਲੋਂ ਜਿਹੜੇ ਪ੍ਰੋਜੈਕਟ ਆਰੰਭੇ ਗਏ ਨੇ, ਉਹਨਾਂ ਵਿੱਚ ਇੱਕ ਕਿਸ਼ਤੀ ਦੇ ਵਿੱਚ ਸਵਾਰ ਹੋ ਕੇ ਸਫ਼ਰ ਕਰ ਰਹੇ ਸਨ ਤੇ ਕਿਸ਼ਤੀ ਡਾਮਾਡੋਲ ਵੀ ਹੋ ਗਈ ਸੀ। ਇੱਕ ਵੇਰਾ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਉੱਥੇ ਪਾਣੀ ਦਾ ਗਲਾਸ ਭਰ ਕੇ ਵੇਈਂ ਦੇ ਵਿੱਚੋਂ ਪੀਤਾ ਤੇ ਉਹਨਾਂ ਦੀ ਸਿਹਤ ਬਹੁਤ ਬੁਰੀ ਤਰ੍ਹਾਂ ਖਰਾਬ ਹੋ ਗਈ ਸੀ ਤੇ ਉਹ ਕਿੰਨੇ ਦਿਨ ਹਸਪਤਾਲ। ਸਾਰੀਆਂ ਘਟਨਾਵਾਂ ਤੁਹਾਨੂੰ ਯਾਦ ਕਰਾ ਰਹੇ ਹਾਂ। ਤਾਂ ਬਲਬੀਰ ਸਿੰਘ ਸੀਚੇਵਾਲ ਇੱਕ ਵਾਤਾਵਰਨ ਪ੍ਰੇਮੀ ਦੇ ਤੌਰ ਤੇ ਵੱਡੇ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਨੇ। ਸੰਤ ਬਲਬੀਰ ਸਿੰਘ ਸੀਚੇਵਾਲ ਦਾ ਨਕੋਦਰ ਤੇ ਆਸ-ਪਾਸ ਦੋ ਤਿੰਨ ਹਲਕਿਆਂ ਦੇ ਵਿੱਚ ਆਪਣਾ ਇੱਕ ਰਸੂਖ ਹੈ, ਇੱਕ ਪ੍ਰਭਾਵ ਹੈ।
ਜਦੋਂ ਉਹ ਕਾਰ ਸੇਵਾ ਕਰਦੇ ਨੇ ਤੇ ਬਹੁਤ ਸਾਰੀਆਂ ਸੰਗਤਾਂ ਉਹਨਾਂ ਦੀ ਆਵਾਜ਼ ਤੇ ਇਕੱਠੀਆਂ ਹੋ ਜਾਂਦੀਆਂ ਨੇ, ਟਰੈਕਟਰ ਟਰਾਲੀਆਂ ਰਾਹੀਂ ਸਤਲੁਜ ਨੂੰ ਬੰਨ੍ਹ ਮਾਰਦੇ ਵੀ ਨਜ਼ਰ ਆਉਂਦੇ ਨੇ। ਤੇ ਇਸ ਵੇਲੇ ਸੰਤ ਬਲਬੀਰ ਸਿੰਘ ਸੀਚੇਵਾਲ ਬੁੱਢਾ ਨਾਲਾ ਜਿਹਨੂੰ ਕਹਿੰਦੇ ਨੇ, ਬੁੱਢਾ ਦਰਿਆ, ਸਭ ਤੋਂ ਪੁਰਾਣਾ ਦਰਿਆ ਜਿਹੜਾ ਕਿ ਬੇਟ ਏਰੀਏ ਦੇ ਵਿੱਚੋਂ ਹੁੰਦਾ ਹੈ, ਲੁਧਿਆਣੇ ਦੇ ਵਿੱਚੋਂ ਨਿਕਲ ਕੇ ਅੱਗੇ ਸਤਲੁਜ ਦੇ ਵਿੱਚ ਜਾ ਪੈਂਦਾ ਹੈ, ਉਹਦੀ ਸਫਾਈ ਤੇ ਉਹਦੇ ਨਾਲ ਇੱਕ ਤਰ੍ਹਾਂ ਨਾਲ ਯੁੱਧ ਕਰ ਰਹੇ ਨੇ। ਹੁਣ ਆਈਏ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਵੱਲ। ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਸਤਿਕਾਰਤ ਨੇਤਾ ਨੇ ਤੇ ਇੱਕ ਪੜ੍ਹੇ ਲਿਖੇ ਤੇ ਸੂਝਵਾਨ, ਦੂਰ ਅੰਦੇਸ਼, ਇੱਕ ਤਰ੍ਹਾਂ ਨਾਲ ਜਿਹੜੇ ਆਪਣੀ ਗੱਲ ਵਧੀਆ ਢੰਗ ਨਾਲ ਕਰਨੀ ਜਾਣਦੇ ਨੇ। ਉਹਨਾਂ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਹੀ ਨਿਸ਼ਾਨਾ ਕਿਉਂ ਬਣਾਇਆ? ਮੁੱਖ ਕਾਰਨ ਕਿ ਸੰਤ ਸੀਚੇਵਾਲ ਪੂਰੀ ਤੌਰ ਤੇ ਮੁਕੰਮਲ ਰੂਪ ਵਿੱਚ ਇਸ ਵੇਲੇ ਆਮ ਆਦਮੀ ਪਾਰਟੀ ਦੇ ਇੱਕ ਤਰ੍ਹਾਂ ਨਾਲ ਨੇਤਰਤਵ ਦੇ ਕਹਿਣੇ ਵਿੱਚ ਨੇ। ਸੰਤ ਬਲਬੀਰ ਸਿੰਘ ਸੀਚੇਵਾਲ ਜਦੋਂ ਰਾਜ ਸਭਾ ਦੇ ਮੈਂਬਰ ਬਣੇ ਨੇ, ਕਿਉਂਕਿ ਉਹ ਪਦਮ ਸ਼੍ਰੀ ਨੇ, ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਦਾ ਅਵਾਰਡ ਦਿੱਤਾ ਗਿਆ ਹੈ। ਤੇ ਸੰਤ ਬਲਬੀਰ ਸਿੰਘ ਸੀਚੇਵਾਲ ਜਦੋਂ ਅਸੀਂ ਦੇਖਦੇ ਹਾਂ ਕਿ ਉਹ ਇੱਕ ਪਾਰਟੀ ਵਿਸ਼ੇਸ਼ ਦੇ ਰਾਜ ਸਭਾ ਮੈਂਬਰ, ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਵਜੋਂ ਉਹਨਾਂ ਦੀ ਚੋਣ ਕੀਤੀ ਜਾਂਦੀ ਹੈ ਤੇ ਇਹਦੇ ਪਿੱਛੇ ਕੋਈ ਨਾ ਕੋਈ ਖਾਕਾ ਜ਼ਰੂਰ ਤਿਆਰ ਹੁੰਦਾ ਹੈ। ਸੰਤ ਸੀਚੇਵਾਲ ਇੱਕ ਵਾਤਾਵਰਨ ਪ੍ਰੇਮੀ ਵਜੋਂ ਰਾਜ ਸਭਾ ਦੇ ਮੈਂਬਰ ਨਾਮਜ਼ਦ ਬਣਾਏ ਜਾਂਦੇ ਨੇ, ਪਰੰਤੂ ਇਸ ਕੈਟਾਗਰੀ ਦੇ ਵਿੱਚ ਕੋਈ ਵਾਤਾਵਰਨ ਪ੍ਰੇਮੀ, ਕੋਈ ਕਿਸਾਨ ਆਗੂ ਜਾਂ ਹੋਰ ਬਹੁਤ ਸਾਰੇ ਜਿਨ੍ਹਾਂ ਦੀ ਕੰਟਰੀਬਿਊਸ਼ਨ ਵੱਡੇ ਲੋਕਾਂ ਦੀ ਬਹੁਤ ਸਾਰੇ ਪ੍ਰੋਜੈਕਟਾਂ ਦੇ ਵਿੱਚ ਜਾਂ ਦੇਸ਼ ਲਈ ਹੁੰਦੀ ਹੈ, ਉਹਨਾਂ ਨੂੰ ਇੱਕ ਤਰ੍ਹਾਂ ਨਾਲ ਰਾਜ ਸਭਾ ਮੈਂਬਰ ਬਣਾਉਣ ਦਾ ਅਧਿਕਾਰ ਆ ਜਿਹੜਾ ਉਹ ਰਾਸ਼ਟਰਪਤੀ ਦੇ, ਭਾਰਤ ਸਰਕਾਰ ਉਹਦੀ ਸਿਫਾਰਿਸ਼ ਕਰਦੀ ਹੈ ਤੇ ਉਹਨਾਂ ਨੂੰ ਰਾਜ ਸਭਾ ਮੈਂਬਰ ਬਣਾਇਆ ਜਾਂਦਾ। ਜਿਸ ਤਰ੍ਹਾਂ ਸਤਨਾਮ ਸਿੰਘ ਸੰਧੂ ਹੋਰਾਂ ਨੂੰ ਰਾਜ ਸਭਾ ਮੈਂਬਰ ਬਣਾਇਆ ਗਿਆ ਹੈ, ਇਸੇ ਤਰ੍ਹਾਂ ਭੁਪਿੰਦਰ ਸਿੰਘ ਮਾਨ, ਭਾਰਤੀ ਕਿਸਾਨ ਯੂਨੀਅਨ ਦੇ ਆਗੂ, ਉਹ ਵੀ ਰਾਜ ਸਭਾ ਦੇ ਮੈਂਬਰ ਨੇ ਜਿਹੜੇ ਉਹ ਰਹੇ ਨੇ। ਤੇ ਇਦਾਂ ਹੀ ਬਹੁਤ ਸਾਰੇ ਰਾਜ ਸਭਾ ਦੇ ਵਿੱਚ ਚੁਣ ਕੇ ਲੋਕ ਜਾਂਦੇ ਨੇ ਪੱਤਰਕਾਰਤਾ ਦੇ ਖੇਤਰ ਵਿੱਚੋਂ, ਸਮਾਜ ਸੇਵਾ ਦੇ ਖੇਤਰ ਵਿੱਚੋਂ। ਪਰੰਤੂ ਸੰਤ ਬਲਬੀਰ ਸਿੰਘ ਸੀਚੇਵਾਲ ਦਾ ਇੱਕ ਪਾਰਟੀ ਵੱਲੋਂ ਰਾਜ ਸਭਾ ਮੈਂਬਰ ਚੁਣਿਆ ਜਾਣਾ, ਇਹ ਕੁਦਰਤੀ ਹੈ ਕਿ ਇਹ ਖਟਕਦਾ ਜ਼ਰੂਰ ਹੋਵੇਗਾ। ਜਦੋਂ ਸੰਤ ਬਲਬੀਰ ਸਿੰਘ ਸੀਚੇਵਾਲ ਦੀਆਂ ਸੇਵਾਵਾਂ ਨੂੰ ਇੱਕ ਪਾਸੇ ਰੱਖ ਕੇ ਉਹਨਾਂ ਦੇ ਸਮੁੱਚੀ ਸ਼ਖਸੀਅਤ ਨੂੰ ਵੇਖਦੇ ਹਾਂ, ਤਾਂ ਉਹਨਾਂ ਦਾ ਇੱਕ ਪਾਰਟੀ ਦੇ ਰਾਜ ਸਭਾ ਮੈਂਬਰ ਬਣਨ ਦਾ। ਦੂਸਰੀ ਗੱਲ ਕਿ ਸੰਤ ਬਲਬੀਰ ਸਿੰਘ ਸੀਚੇਵਾਲ ਵੱਲੋਂ ਜਲੰਧਰ ਨੇੜਲੇ ਕਈ ਹਲਕਿਆਂ ਦੇ ਵਿੱਚ ਆਪਣਾ ਰਸੂਖ ਤੇ ਰਸੂਖ ਵਰਤ ਕੇ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਕਹਿਣ ਦੀਆਂ ਸੰਭਾਵਨਾਵਾਂ, ਹਾਲਾਂਕਿ ਕਿਹਾ ਜਾਂ ਨਹੀਂ ਕਿਹਾ, ਇਹ ਹਲੇ 2027 ਦੀ ਗੱਲ ਆ, ਆਉਣ ਵਾਲੀਆਂ ਚੋਣਾਂ ਦੀ ਗੱਲ ਹੈ, ਤੇ ਉਹਨਾਂ ਦਾ ਇਲਾਕੇ ਵਿੱਚ ਅਸਰ ਰਸੂਖ ਹੋਣਾ ਤੇ ਉਹਨਾਂ ਦਾ ਇੱਕ ਪਾਰਟੀ ਦਾ ਹਿੱਸਾ ਬਣ ਜਾਣਾ, ਇਹ ਸਭ ਤੋਂ ਵੱਡੀ ਮੈਂ ਸਮਝਦਾ ਕਿ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਖਿਲਾਫ ਇੱਕ ਮੂਵਮੈਂਟ ਤੁਰਦੀ ਨਜ਼ਰ ਆਉਂਦੀ ਆ। ਤੇ ਜਦੋਂ ਇਹ ਮੂਵਮੈਂਟ ਤੁਰਦੀ ਹੈ ਤੇ ਉਹ ਅਖਬਾਰਾਂ ਦੀਆਂ ਸੁਰਖੀਆਂ ਬਣਦੀ ਹੈ। ਜਦੋਂ ਕੋਈ ਰਾਜਨੀਤੀ ਦਾ ਹਿੱਸਾ ਬਣ ਜਾਂਦਾ ਕੋਈ ਮਨੁੱਖ, ਜਦੋਂ ਉਹਦੀ ਮੂਵਮੈਂਟ ਜਾਂ ਉਹਦੀ ਸ਼ਖਸੀਅਤ ਬਾਰੇ ਸਵਾਲ ਉੱਠਣੇ ਸ਼ੁਰੂ ਹੋ ਜਾਣ ਤੇ ਉਹਦਾ ਅਸਰ ਆ ਜਿਹੜਾ ਉਹ ਘਟਦਾ, ਘਟਦਾ, ਘਟਦਾ ਘਟ ਜਾਂਦਾ ਹੈ। ਅੱਜ ਰਾਜ ਸਭਾ ਦੇ ਮੈਂਬਰ, ਅੱਜ ਵਿਧਾਨ ਸਭਾ ਦੇ ਵਿੱਚ ਇੱਕ ਸਤਿਕਾਰਤ ਬੀਬੀ ਵੱਲੋਂ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੇ ਹੱਕ ਵਿੱਚ ਬਹੁਤ ਵੱਡੀਆਂ ਦਲੀਲਾਂ ਦਿੱਤੀਆਂ ਗਈਆਂ। ਮੰਤਰੀ ਹਰਜੋਤ ਸਿੰਘ ਬੈਂਸ ਹੋਰਾਂ ਨੇ ਮਤਾ ਲਿਆਂਦਾ। ਹੋਰ ਬਹੁਤ ਕੁਝ ਵਾਪਰਿਆ ਪੰਜਾਬ ਦੀ ਵਿਧਾਨ ਸਭਾ ਵਿੱਚ, ਪਰੰਤੂ ਪ੍ਰਤਾਪ ਸਿੰਘ ਬਾਜਵਾ ਦਾ ਇੱਕੋ ਹੀ ਤਰਕ ਸੀ ਕਿ ਮੈਨੂੰ ਸੀਚੇਵਾਲ ਨਾਲ ਕੋਈ ਇਤਰਾਜ਼ ਨਹੀਂ ਪਰਸਨਲੀ, ਪਰ ਉਹ ਇੱਕ ਕੰਟਰੈਕਟਰ ਨੇ, ਉਹ ਇੱਕ ਠੇਕੇਦਾਰ ਨੇ ਤੇ ਇੱਕ ਠੇਕੇਦਾਰ ਵਜੋਂ ਕਿਸੇ ਨੂੰ ਕੰਮ ਦੇਣਾ ਇੰਨਾ ਵੱਡਾ ਕੋਈ ਵੀ, ਉਹ ਮੈਨੂੰ ਪਸੰਦ ਨਹੀਂ, ਕਿਉਂਕਿ ਸਾਡੇ ਪਾਸ ਵੱਡੀਆਂ ਵੱਡੀਆਂ ਯੂਨੀਵਰਸਿਟੀਜ਼ ਨੇ, ਉਹਨਾਂ ਦੇ ਵਿੱਚ ਵੱਡੇ ਵੱਡੇ ਇੰਜੀਨੀਅਰ ਆਉਂਦੇ ਨੇ ਤੇ ਉਹਨਾਂ ਯੂਨੀਵਰਸਿਟੀਆਂ ਨੂੰ ਜਾਂ ਉਹਨਾਂ ਇੰਜੀਨੀਅਰਸ ਨੂੰ ਕੰਮ ਦੇਣਾ ਚਾਹੀਦਾ ਸਾਨੂੰ, ਜਿਹੜਾ ਸਰਕਾਰ ਨੂੰ, ਉਹ ਪਾਰਦਰਸ਼ੀ ਕੰਮ ਹੋਵੇ, ਪੜ੍ਹੇ ਲਿਖੇ। ਸੰਤ ਬਲਬੀਰ ਸਿੰਘ ਸੀਚੇਵਾਲ ਕੋਲ ਕੋਈ ਡਿਗਰੀ ਨਹੀਂ, ਉਹ ਠੇਕੇਦਾਰ ਨੇ ਤੇ ਉਹ ਕਹਿੰਦੇ ਨੇ ਕਿ ਮੈਨੂੰ ਉਹਨਾਂ ਦੀ ਡਿਗਰੀ ਹੋਣ ਦਾ ਇਤਰਾਜ਼ ਹੈ, ਉਹਨਾਂ ਕੋਲ ਡਿਗਰੀ ਨਾ ਹੋਣ ਦਾ ਇਤਰਾਜ਼ ਹੈ। ਇਸ ਤਰ੍ਹਾਂ ਪੰਜਾਬ ਦੀ ਵਿਧਾਨ ਸਭਾ ਵਿੱਚ ਇਸ ਵੇਲੇ ਸਭ ਤੋਂ ਵੱਧ ਘਮਸਾਨ ਜਿਹੜਾ ਪੈ ਰਿਹਾ, ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ, ਇੱਥੋਂ ਤੱਕ ਕਿ ਉਹਨਾਂ ਦੀ ਕੋਈ ਜ਼ਮੀਨ ਦਾ ਵੀ ਸੰਤ ਬਲਬੀਰ ਸਿੰਘ ਸੀਚੇਵਾਲ ਦਾ ਰੌਲਾ ਹੈ, ਜਿੱਥੇ ਉਹ ਆਪਣਾ ਕੁਝ ਕੰਮਕਾਰ ਕਰ ਰਹੇ ਨੇ, ਉਹ ਜ਼ਮੀਨ ਉਹਨਾਂ ਦੇ ਨਾਂ ਨਹੀਂ, ਜਾਂ ਐਸੀ ਗੱਲ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੀ ਪਿਛਲੇ ਸਮੇਂ ਦੌਰਾਨ ਕੀਤੀ ਹੋਈ ਗੱਲ ਤੁਹਾਡੇ ਸਾਰਿਆਂ ਦੇ ਯਾਦ ਹੋਵੇਗੀ ਕਿ ਹਾਂ, ਉਹਨਾਂ ਕੋਲ ਜ਼ਮੀਨ ਹੈ। ਤੇ ਉਦੋਂ ਸਵਾਲ ਉੱਠਿਆ ਸੀ ਕਿ ਜਦੋਂ ਬਾਕੀ ਜ਼ਮੀਨਾਂ ਛੁਡਾਈਆਂ ਜਾਂਦੀਆਂ ਨੇ, ਸੰਤ ਬਲਬੀਰ ਸਿੰਘ ਸੀਚੇਵਾਲ ਦੀ ਜ਼ਮੀਨ ਕਿਉਂ ਨਹੀਂ ਛੁਡਾਈ ਜਾਂਦੀ? ਸੋ ਇਹ ਸਾਰੀਆਂ ਗੱਲਾਂ ਪਿਛਲੇ ਦੌਰ ਦੇ ਦੌਰਾਨ ਵਾਪਰਦੀਆਂ ਰਹੀਆਂ ਨੇ ਤੇ ਅੱਜ ਇਹ ਸਾਰਾ ਕੁਝ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚਲਾ ਗਿਆ। ਯਾਦ ਰੱਖੋ, ਜਦੋਂ ਕੋਈ ਧਾਰਮਿਕ ਮਨੁੱਖ ਕਿਸੇ ਸਿਆਸੀ ਪਾਰਟੀ ਨਾਲ ਜੁੜਦਾ ਤੇ ਉਹਦੀ ਕਿਰਦਾਰ ਕੁਸ਼ੀ ਹੋਣੀ ਕੁਦਰਤੀ ਹੈ ਤੇ ਉਹਦੇ ਉੱਤੇ ਸਵਾਲ ਉੱਠਣੇ ਵੀ ਕੁਦਰਤੀ ਨੇ। ਤੇ ਅੱਜ ਪੰਜਾਬ ਦੀ ਵਿਧਾਨ ਸਭਾ ਵਿੱਚ ਜਿਸ ਤਰੀਕੇ ਨਾਲ ਬਲਬੀਰ ਸਿੰਘ ਸੀਚੇਵਾਲ ਦਾ ਮੁੱਦਾ ਛਾਇਆ ਹੈ, ਇਹ ਸਾਰਾ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਇਹ ਗੱਲ ਵੀ ਕਹੀ ਹੈ ਕਿ ਜਾਣਬੁੱਝ ਕੇ ਇਸ ਮਸਲੇ ਨੂੰ ਉਲਝਾਇਆ ਜਾ ਰਿਹਾ ਹੈ। ਮੇਰਾ ਮੰਨਣਾ ਇਹ ਹੈ ਕਿ ਇੰਜੀਨੀਅਰ ਜਾਂ ਡਿਗਰੀ ਵਾਲੇ ਪੜ੍ਹੇ ਲਿਖੇ ਲੋਕਾਂ ਨੂੰ ਕੰਮ ਦੇਣਾ ਚਾਹੀਦਾ। ਸੰਤ ਬਲਬੀਰ ਸਿੰਘ ਸੀਚੇਵਾਲ is not engineer. ਉਹ ਕਹਿੰਦੇ ਨੇ ਕਿ ਉਹ ਇੱਕ ਕੰਟਰੈਕਟਰ ਨੇ, ਠੇਕੇਦਾਰ ਨੇ, ਇਸ ਕਰਕੇ ਮੈਨੂੰ ਉਹਨਾਂ ਤੇ ਇਤਰਾਜ਼ ਹੈ। ਉਹ ਇਹ ਵੀ ਕਹਿੰਦੇ ਨੇ ਕਿ ਜਾਣਬੁੱਝ ਕੇ ਵਿਧਾਨ ਸਭਾ ਦਾ ਮਾਹੌਲ ਆ ਜਿਹੜਾ ਉਹ ਖਰਾਬ ਕੀਤਾ ਜਾ ਰਿਹਾ ਹੈ। ਵਿਧਾਨ ਸਭਾ ਦਾ ਮਾਹੌਲ, ਕਿਉਂਕਿ ਮੁੱਦੇ ਹੋਰ ਨੇ ਪੰਜਾਬ ਦੇ, ਹੋਰ ਮੁੱਦਿਆਂ ਤੇ ਬਜਟ ਇਜਲਾਸ ਤੇ ਗੱਲ ਕਰਨੀ ਚਾਹੁੰਦੇ ਅਸੀਂ, ਤੇ ਸਰਕਾਰ ਚਾਹੁੰਦੀ ਹੈ ਕਿ ਬਜਟ ਇਜਲਾਸ ਤੇ ਗੱਲ ਹੀ ਨਾ ਹੋਵੇ। ਇਸ ਕਰਕੇ ਸੰਤ ਬਲਬੀਰ ਸਿੰਘ ਸੀਚੇਵਾਲ ਦਾ ਮੁੱਦਾ ਛਾਇਆ ਹੈ, ਉਹਨਾਂ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ। ਹਾਂ, ਉਹਨਾਂ ਵੱਲੋਂ ਆਪਣੇ ਸਮੇਂ ਦੌਰਾਨ ਕੀਤੀਆਂ ਸੇਵਾਵਾਂ ਨੇ ਜਿਹੜੀਆਂ ਉਹ ਪਾਸੇ ਰਹਿ ਗਈਆਂ ਲੱਗਦੀਆਂ ਨੇ, ਕਿਉਂਕਿ ਉਹ ਇਸ ਸਿਆਸੀ ਪਾਰਟੀ ਦਾ ਇੱਕ ਦਾ ਹਿੱਸਾ ਬਣ ਚੁੱਕੇ ਨੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰੇ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।